ਪੇਸ਼ ਹੈ ਮੇਰੀ ਰਚਨਾ ਖਿਆਲ। ਉਹ ਜਦ ਮੈਨੂੰ ਇੱਕ ਖਿਆਲ ਲਿਖਦਾ ਏ, ਸੱਚੀਂ ਬੜਾ ਕਮਾਲ ਲਿਖਦਾ ਏ। ਮੇਰੇ ਵਰਗੀ ਜਦੋਂ ਕਦੇ ਉਹਨੂੰ ਛੋਹ ਪੈਂਦੀ ਏ, ਉਦੋਂ ਹੀ ਕਾਗਜ਼ ਉੱਤੇ ਆਪਣਾ ਹਾਲ ਲਿਖਦਾ ਏ। ਮੈਂ ਤੇ ਪਾੜ ਹੀ ਛੱਡਿਆ ਉਹਦਾ ਤੇ ਮੇਰਾ ਪੰਨਾ। ਮੈਂ ਤੇ ਪਾੜ ਹੀ ਛੱਡਿਆ ਉਹਦਾ ਤੇ ਮੇਰਾ ਪੰਨਾ। ਲੋਕੀ ਕਹਿੰਦੇ, ਲੋਕੀ ਕਹਿੰਦੇ ਹੁਣ ਵੀ ਮੈਨੂੰ ਨਾਲ ਲਿਖਦਾ ਏ। ਵਰਤਣੇ ਆ ਗਏ ਉਹਨੂੰ ਬਿੰਬ ਤੇ ਅਲੰਕਾਰ ਹੁਣ। ਵਰਤਣੇ ਆ ਗਏ ਉਹਨੂੰ ਬਿੰਬ ਤੇ ਅਲੰਕਾਰ ਹੁਣ। ਉਹ ਕਾਲੀ ਰਾਤ ਨੂੰ ਹੁਣ ਮੇਰੇ ਵਾਲ ਲਿਖਦਾ ਏ। ਮੈਂ ਸੁਣਿਆ ਬੜਾ ਮਸ਼ਹੂਰ ਹੋਇਆ ਹੈ। ਮੈਂ ਸੁਣਿਆ ਬੜਾ ਮਸ਼ਹੂਰ ਹੋਇਆ ਹੈ, ਜਦ ਤੋਂ ਹਰ ਨੂੰ ਆਪਣੇ ਨਾਲ ਲਿਖਦਾ ਏ, ਜਦ ਤੋਂ ਹਰ ਨੂੰ ਆਪਣੇ ਨਾਲ ਲਿਖਦਾ ਏ। ਧੰਨਵਾਦ ਜੀ।